ਹੁਣੇ ਗੇਟ ਤੇ ਬਹਿ ਨੇ ਸਾਰੇ?
ਨਹੀਂ ਜੀ, ਹਜੇ ਨਹੀਂ ਜੀ, ਹਜੇ ਨਹੀਂ। ਹਰ ਚੀਜ਼ ਦਾ ਸਿਸਟਮ ਹੁੰਦਾ ਹੈ, ਹਰ ਚੀਜ਼ ਪਲੈਨਿੰਗ ਨਾਲ ਚੱਲਦੀ ਹੈ। ਹਾਂਜੀ, ਆਪਾਂ, ਹਾਂ, ਅੱਛਾ ਜੀ।
ਉਹਨਾਂ ਦਾ ਡਿਸੀਜਨ ਲੈ ਲਈਏ ਵੀ ਕੀ ਕਹਿੰਦੇ ਆ।
ਅਸੀਂ ਆੜ੍ਹਤੀ
ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਏਗੀ।
ਆੜ੍ਹਤੀ ਐਸੋਸੀਏਸ਼ਨ ਮੀਟਿੰਗ ਚੱਲਦੀ ਪਈ ਹੈ, ਉਸ ਤੋਂ ਬਾਅਦ ਸਾਡਾ ਫੈਸਲਾ ਹੋਏਗਾ, ਉਹ ਸਾਡੇ ਹੱਕ 'ਚ ਕਿੱਦਾਂ ਖਲੋਂਦੇ ਨੇ, ਕਿੱਦਾਂ ਨਹੀਂ ਖਲੋਂਦੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਸਾਡਾ ਫੈਸਲਾ ਕੀ ਹੈ। ਜੋ ਸਾਨੂੰ ਉਹਨਾਂ ਦਾ ਫੈਸਲਾ ਮਨਜ਼ੂਰ ਹੋਇਆ ਤੇ ਠੀਕ ਹੈ, ਨਹੀਂ ਤੇ ਆਪਾਂ ਸਾਰੇ ਇੱਕ ਹਾਂ।
ਨਹੀਂ ਮਨਜ਼ੂਰ ਹੋਊਗਾ? ਸਾਰੇ ਸਹਿਮਤ ਹੈ ਨਾ ਮੇਰੇ ਭਰਾ? ਬਾਅਦ ਚ ਇਹ ਨਾ ਕੋਈ ਕਹਵੇ ਕਿ ਮੈਨੂੰ ਆਦਤ ਪ੍ਰੋਬਲਮ ਜਾਂ ਕੁਛ ਆ।
ਸਾਡੇ ਹੱਕ 'ਚ ਫੈਸਲਾ ਹੋਏਗਾ ਸਭ ਦੇ।
ਸਾਰੇ ਜੋ
ਠੀਕ ਹੈ, ਨਹੀਂ ਤੇ ਫਿਰ ਆਪਾਂ ਆਖਰੀ ਹੜਤਾਲ ਹੈ ਸਾਡੀ ਜੀ।
ਇੱਧਰ ਗੱਲ ਸੁਣੋ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਫਰੀ ਟਰਾਂਸਪੋਰਟ ਏਕਤਾ ਜਿੰਦਾਬਾਦ! ਫਰੀ ਟਰਾਂਸਪੋਰਟ ਏਕਤਾ ਜਿੰਦਾਬਾਦ! ਫਰੀ ਟਰਾਂਸਪੋਰਟ ਏਕਤਾ ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਮਜ਼ਦੂਰੀ ਬੰਦ ਕਰੋ! ਠੇਕੇਦਾਰੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਠੇਕੇਦਾਰੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਦੋ ਨੰਬਰ ਦੀ ਕਮਾਈ ਖਾਣੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਬਾਜੀ ਚਲੋ ਬਾਜੀ।